ਤੰਤਰ ਤੋਂ ਤਾਂ ਸਭਾ ਹਲਕੇ ਦੇ ਸਾਰੇ ਵੋਟਰਾਂ ਦਾ ਤਲਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ ਟੱਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ 30500 ਵੋਟਾਂ ਜਿਹੜੀਆਂ ਉਹ ਪਾਈ ਭਾਵੇਂ ਧੱਕੇਸ਼ਾਹੀ ਦੇ ਨਾਲ ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਣੇ ਆਪ ਨੂੰ ਜੇਤੂdeclear ਕਰਦੇ ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਹ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜਿਬਾਨਤ ਜਬਤ ਹੋਣੀ ਹੈ। ਭਾਰਤੀ ਜਨਤਾ ਪਾਰਟੀ ਦੀ ਜਿਬਾਨਤ ਜਬਤ ਹੋਣੀ ਹੈ। ਔਰ ਸਾਰਾ ਜੋਰ ਲੱਗਿਆ ਹੋਇਆ ਸੀ ਸਾਰਿਆਂ ਤੇ ਰੰਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ ਜਾਵੇ। ਪਰ ਗੁਰੂ ਮਹਾਰਾਜ ਜੀ ਬੜੀ ਵੱਡੀ ਅਪਾਰ ਬਖਸ਼ਿਸ਼ ਹੋਈ ਹੈ। ਜਿਹੜਾ ਇਤਿਹਾਸਿਕ ਤੰਤਨ ਸਾਭ ਦਾ ਹਲਕਾ ਸੰਗਠਨ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਈ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜਮਾਤ ਜੱਤ ਔਰ ਜਿਹੜੀ ਖੇਤਰੀ ਪਾਰਟੀ ਹੈ ਜਿਨੇ ਜ਼ਬਰਦਸਤ ਜ਼ੁਲਮ ਦਾ ਸਰਕਾਰੀ ਧੱਕੇਸ਼ਾਹੀ ਦਾ ਕਾਬੜਾ ਕੀਤਾ ਉਹਨੂੰ ਐਡੀ ਵੱਡੀਆਂ ਵੋਟਾਂ ਪਈਆਂ 2027 ਦਾ ਮੈਸੇਜ ਤੰਤਨ ਉਧਾਨ ਸਭਾ ਹਲਕੇ ਤੇ ਵੋਟਾਂ ਨੇ ਕਲੀਅਰ ਕਰਤਾ ਆਉਣ ਵਾਲੀ ਧਿਰ ਜਿਹੜੀ ਆ ਉਹ ਸ਼ਰੋਮਣੀ ਅਕਾਲ। ਤੇ ਅੱਜ ਤੱਕ ਸਾਰੀ ਸਰਕਾਰੀ ਸ਼ਕਤੀ ਵਰਤ ਲਈ। ਜਦੋਂ 2027 ਦੇ ਚੋਣਾਂ ਹੋਣੀਆਂ ਉਦੋਂ ਇਦਾਂ ਅਫਸਰਾ ਨੇ ਤੁਹਾਡੇ ਕਹਿ ਨਹੀਂ ਮੰਨੇ। ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਨ ਤੇ ਪਰਚੇ ਨਹੀਂ ਦੇਣੇ। ਉਦੋਂ ਪ੍ਰੀਜ਼ਨ ਫਿਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜਿਗਾ ਕਿ 2027 ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼ਰੋਮਣੀ ਅਕਾਲੀ ਦੀ ਬਣੇਗੇ। ਇਹ ਅੱਜ ਦੀ ਇਲੈਕਸ਼ਨ ਨਹੀਂ ਪ੍ਰਤੱਖ ਸਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇਣੀ। ਵੈਸੇ ਤਾਂ ਚੰਗੀ ਗੱਲ ਆ ਮੰਨ ਹੀ ਗਏ ਕਿ ਜੇ ਅਸੀਂ ਨਾ ਖੜਦੇ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ ਅਸੀਂ ਵੀ ਤੇ ਇਹੀ ਕਹਿੰਦੇ ਸਾਰਾ ਜੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ ਪਰ ਤੁਰਦੇ ਸ਼ਕਤੀਆਂ ਦਾ ਇੱਕੋ ਗੱਲ ਤੇ ਲੱਗਿਆ ਹੁੰਦਾ ਕਿ ਅਕਾਲੀ ਦਲ ਨੂੰ ਖਤਮ ਕਰ ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਕਾਲੀ ਦਲ ਦੀ ਸੇਕ ਤੇ ਹੁੰਦੇ ਨਾ ਫਿਰ ਕੋਈ ਖਤਮ ਨਹੀਂ ਕਰ ਸਕਦਾ ਇਹ ਉਹਨਾਂ ਨੂੰ ਕਿਦਾ ਸਬੂਤ ਆ ਕਿ ਪੰਥਕ ਧਿਰ ਕਿੰਨੂੰ ਮੰਨਿਆ ਸ਼ਰੋਮਣੀ ਅਕਾਲੀ ਕੰਗਰਸ ਸਭ ਤੋਂ ਵੱਧ ਵੋਟਾਂ ਜਿਹੜੀ ਆ ਮਾਤਮਾਨਦਨ ਨਾਲ ਕਿੰਨੂੰ ਪੈਂ ਜਾਂ ਸ਼ਰੋਮਣੀ ਕੰਗਰਸ ਵੀ ਤੱਕੇ ਸਹੀ ਨਾਲ ਉਹ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ ਉਹ ਕੋਈ ਗੱਲ ਨਹੀਂ ਲੋਕਪੰਤਰ ਦੇ ਵਿੱਚ ਅਸੀਂ ਅੱਗੇ ਵੀ ਤੱਕੇ ਹੁੰਦੇ ਦੇਖਿਆ ਪਰ 2027 'ਚ ਕੀ ਕਰੋਗੇ 2027 ਦਾ ਕਲੀਅਰ ਹੋ ਗਿਆ ਕਿ 2027 'ਚ ਸ਼ਰੋਮਣੀ ਅਕਾਲੀ ਦਰਬਾਰ ਦੀ ਸਰਕਾਰ ਬਣੇਗੀ ਇਨਾ ਕਿ ਜੇ ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਵੀ ਹੁੰਦੀ ਆ ਐਸਟ੍ਰਿਕ ਦੇ ਵੋਟਰ ਨੂੰ ਡਰਾਇਆ ਨਾ ਜਾਂਦਾ ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ ਤੇ ਹੁਣ ਵੀ ਕਲੀਅਰ ਸੀ ਜਿਹਨਾਂ ਦੇ ਵੋਟਾਂ ਪੜਤੋਣੀਆਂ ਸੀ ਉਹ ਹਲਕੇ ਤੇ ਰੋਕ ਜਿੱਥੇ-ਜਿੱਥੇ ਉਹਨਾਂ ਨੂੰ ਪਤਾ ਸੀ ਵੀ ਐਸ ਬੰਦੇ ਤੇ ਕਿੰਨੇ ਵੋਟ ਪੈ ਰਹੀ ਆ ਉਹਨੂੰ ਤੁਸੀਂ ਬੂਥ ਤੇ ਬੈਠੇ ਨੂੰ ਚੁੱਕੇ ਲਾ ਜਾਂਦੇ ਹੋ ਵੀ ਤੈਨੂੰ ਠਾਣੇ ਸੱਧਿਆ ਜੀ ਤੈਨੂੰ ਫਲਾਣੀ ਦਾ ਸੱਧਿਆ ਜੀ ਕਿਸੇ ਨੂੰ ਕੋਈ ਫੜ ਕੇ ਨਾ ਜਾਂਦਾ ਕਿਸੇ ਨੂੰ ਕੋਈ ਫੜ ਕੇ ਲਾ ਜਾਂਦਾ ਉਦੇ ਨਾਲ ਸਾਡੀ ਚੋਣ ਜਿਹੜੀ ਹੈ 90 ਪਰਸੈਂਟ ਪ੍ਰਭਾਵਿਤ ਹੁੰਦੀ ਹੈ ਇਸ ਕਰਕੇ ਹੁਣ ਵੀ ਫਿਰ ਇਹ ਹੋ ਜਾਂਦਾ ਕਿ ਸਾਰਾ ਕੁਝ ਕਿਸ ਤਰ੍ਹਾਂ ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦੱਬ ਕੇ ਮਾਰਦੇ ਪਈ ਆਫਸਰ ਮੰਡੀ ਚ ਜਾ ਕੇ ਅਫਸਰ ਦੱਬ ਕੇ ਮਾਰਦੇ ਪਈਆਂ ਪੰਚਾਇਤਾਂ ਨੂੰ ਜਾ ਕੇ ਅਫਸਰ ਦੱਬ ਕੇ ਮਾਰਦੇ ਪਈਆਂ ਇਹ ਕੰਮ ਨਾ ਹੋ ਤਾਂ ਹੁਣ ਜਿੱਤੇ ਜਿੱਤੇ ਪਰ ਕੋਈ ਤਾਂ 2027 ਆਣਦੂ ਸਾਰਾ ਕੁਝ ਨੀ ਕਰਾਂ ਮੈਂ ਤਰਨਤਨ ਮਦਾਨ ਸਭਾ ਹਲਕੇ ਦੇ ਸਾਰੇ ਵੋਟਰਾਂ ਦਾ ਧੰਨਵਾਦ ਕਰਦਾ ਕਿ ਬੜੇ ਵੱਡੇ ਜ਼ਬਰ ਤੇ ਜੁਰਮ ਦਾ ਵਿਰੋਧ ਕਰਦੇ ਹੋਏ ਟਕਰਾ ਕਰਦੇ ਹੋਏ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੂੰ 30500 ਵੋਟਾਂ ਦੇ ਰਹੀਆਂ ਨੇ ਭਾਵੇਂ ਧੱਕੇਸ਼ਾਹੀ ਦੇ ਨਾਲ ਜਿਹੜਾ ਡੰਡਾ ਤੰਤਰ ਦੇ ਨਾਲ ਸਰਕਾਰ ਨੇ ਵੋਟਾਂ ਵਧਾ ਕੇ ਆਪਰੇ ਆਪ ਨੂੰ ਜੇਤੂ ਦਿਖਾਉਣ ਕਰਦੇ ਪਰ ਨੈਤਿਕ ਤੌਰ ਤੇ ਮੈਂ ਕਹਿ ਸਕਦਾ ਕਿ ਸਰਕਾਰ ਦੀ ਬਹੁਤ ਵੱਡੀ ਹਾਰ ਹੈ। ਔਰ ਇਹ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੀ ਜਮਾਨਤ ਜਿੱਤਤ ਹੋਣੀ ਭਾਰਤੀ ਜਨਤਾ ਪਾਰਟੀ ਦੀ ਜਮਾਨਤ ਜਿੱਤਤ ਹੋਣੀ। ਔਰ ਸਾਰਾ ਜੋਰ ਲੱਗਿਆ ਹੋਇਆ ਸੀ ਸਾਰਿਆਂ ਤੇ ਰੰਦਾ ਕਿ ਕਿਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਖਤਮ ਕੀਤਾ। ਪਰ ਗੁਰੂ ਮਹਾਰਾਜ ਜੀ ਬੜੀ ਵੱਡੀ ಅಪਾਰ ਬਖਸ਼ਿਸ਼ ਹੋਈਆਂ। ਜਿਹੜਾ ਇਤਿਹਾਸਿਕ ਤੰਤਨ ਸਭ ਦਾ ਹਲਕਾ ਸ ਬਹੁਤ ਵੱਡਾ ਸਾਥ ਦਿੱਤਾ ਔਰ ਐਡੀ ਵੱਡੀ ਗਿਤੀ ਦੇ ਵਿੱਚ ਵੋਟਾਂ ਪਈ ਕਿ ਦੋਵਾਂ ਨੈਸ਼ਨਲ ਪਾਰਟੀਆਂ ਦੀ ਜਮਾਤ ਜੱਪਤ ਔਰ ਜਿਹੜੀ ਖੇਤਰੀ ਪਾਰਟੀ ਜਿਨੇ ਜ਼ਬਰਦਸਤ ਜ਼ੁਲਮ ਦਾ ਸਰਕਾਰੀ ਧੱਕੇਸ਼ਾਹੀ ਦਾ ਕਾਬੂੜਾ ਕੀਤਾ ਉਹਨੂੰ ਐਡੀ ਵੱਡੀਆਂ ਵੋਟਾਂ ਪਈਆਂ 2027 ਦਾ ਮੈਸੇਜ ਤਰੰਤਰ ਸੰਵਿਧਾਨ ਸਭਾ ਹਲਕੇ ਤੇ ਵੋਟਾਂ ਨੇ ਕਲੀਅਰ ਕਰ ਕਿ ਅਉਣ ਵਾਲੀ ਧਿਰ ਜਿਹੜੀ ਹੈ ਉਹ ਸ਼ਰੋਮੜੀ ਅਕਲ ਬੁਰੀ ਅੱਜ ਤੱਕ ਸਾਰੀ ਸਰਕਾਰੀ ਸ਼ਕਤੀ ਵਰਤ ਲਈ ਜਦੋਂ 2027 ਦੇ ਚੋਣਾਂ ਹੋਣੀਆਂ ਉਦੋਂ ਇਦਾਂ ਅ fırsਰਾਂ ਨੇ ਤੁਹਾਡੇ ਕਹਿਣੇ ਨਹੀਂ ਮੰਨੇ ਉਦੋਂ ਇਸ ਤਰ੍ਹਾਂ ਕਿਸੇ ਨੇ ਲੋਕਾਂ ਨੂੰ ਤੁਹਾਡੇ ਕਹਿਣ ਤੇ ਪਰਚੇ ਨਹੀਂ ਦੇਣੇ ਉਦੋਂ ਫਿਰ ਫੇਰ ਇਲੈਕਸ਼ਨ ਹੋਏਗੀ ਤੇ ਪਤਾ ਲੱਗ ਜੀਗਾ ਕਿ 2027 'ਚ ਸ਼ਕਤੀਸ਼ਾਲੀ ਸਰਕਾਰ ਜਿਹੜੀ ਆ ਉਹ ਸ਼੍ਰੋਮਿਕ ਕਾਂਦੀ ਬਣੇਗੇ ਇਹ ਅੱਜ ਦੀ ਇਲੈਕਸ਼ਨ ਨੇ ਪ੍ਰਧਖ ਸੁਨੇਹਾ ਜਿਹੜਾ ਉਹ ਪੰਜਾਬ ਦੀ ਜਨਤਾ ਨੂੰ ਦੇਣਾ ਵੈਸੇ ਤਾਂ ਚੰਗੀ ਗੱਲ ਆ ਮੰਨ ਹੀ ਗਏ ਜਿਵੇਂ ਨਹੀਂ ਘਾੜਦੇ ਤਾਂ ਕਨਿਤਲ ਨਹੀਂ ਜਿੱਤਿਆ ਸੀ ਅਸੀਂ ਵੀ ਤੇ ਇਹੀ ਕਹਿੰਦੇ ਸਾਰਾ ਜੋਰ ਸਾਰੀਆਂ ਕੇਂਦਰੀ ਸ਼ਕਤੀਆਂ ਦਾ ਪਰ ਤੁਗਤ ਦੀਆਂ ਸ਼ਕਤੀਆਂ ਦਾ ਇੱਕੋ ਗੱਲ ਤੇ ਲਗਿਆ ਹੁੰਦਾ ਕਿ ਅਕਾਲੀ ਸਾਨੂੰ ਖਤਮ ਕਰ ਪਰ ਖਤਮ ਕਰਨ ਵਾਲਿਆਂ ਨਾਲੋਂ ਰੱਖਣ ਵਾਲਾ ਤਗੜਾ ਜਦੋਂ ਪਰਮਾਤਮਾ ਦਾ ਹੱਥ ਸ਼੍ਰੋਮਣੀ ਕਾਦੀ ਦਾ ਵੀ ਸ਼ਕਤੀ ਹੁੰਦੇ ਹੋਏ ਨਾ ਫਿਰ ਕੋ ਖਤਮ ਨਹੀਂ ਕਰ ਸਕਦਾ ਇਹ ਉਹਨਾਂ ਨੂੰ ਜਿਹੜਾ ਸਬੂਤ ਹੈ ਕਿ ਪੰਥਕ ਤੇ ਰਕਣ ਨੂੰ ਮੰਨਿਆ ਸ਼ੁਰੂਆਣੀ ਕਹਿੰਦੇ ਸਭ ਤੋਂ ਵੱਧ ਵੋਟਾਂ ਜਿਹੜੀਆਂ ਇੱਕ ਮਾਣਦਨ ਬਿਨਾਂ ਕਿੱਦੋਂ ਪਈਆਂ ਸ਼ੁਰੂਆਣੀ ਕਹਿੰਦੇ ਠੱਕੇशाही ਨਾਲ ਉਹ ਚੀਜ਼ਾਂ ਇਹੋ ਜਿਹੀਆਂ ਸਰਕਾਰਾਂ ਮੈਨੇਜ ਕਰ ਜਾਂਦੀਆਂ ਉਹ ਕੋਈ ਗੱਲ ਨਹੀਂ ਲੋਕਤੰਤਰ ਦੇ ਵਿੱਚ ਅਸੀਂ ਅੱਗੇ ਵੀ ਠੱਕੇ ਹੁੰਦੇ ਦੇਖਿਆ ਪਰ 2027 'ਚ ਕੀ ਕਰੋਗੇ 2027 ਦਾ ਕਲੀਅਰ ਹੋ ਗਿਆ ਕਿ 2027 'ਚ ਸ਼ੁਰੂਆਣੀ ਅਕਾਲੀ ਦਲ ਦੀ ਸਰਕਾਰ ਬਣੇਗੀ ਕਿ ਜੇਕਰ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਹੁੰਦੀ ਆਸਟੇਕੇ ਵੋਟਰ ਨੂੰ ਟਰਾਈ ਨਾ ਜਾਂਦਾ ਬੂਥਾਂ ਦੇ ਉੱਤੋਂ ਸਾਡੇ ਬੰਦੇ ਨਾ ਚੁੱਕੇ ਜਾਂਦੇ ਤੇ ਹੁਣ ਵੀ ਕਲੀਰ ਸਿੰਘ ਜੇ ਜਿੱਥੇ ਦੇ ਬੋਟਾ ਪਕੜਾਉਣੀਆਂ ਸੀ ਉਹ ਹਲਕੇ ਤੇ ਰੋਕ ਜਿੱਥੇ-ਜਿੱਥੇ ਉਹਨਾਂ ਨੂੰ ਪਤਾ ਸੀ ਵੀ ਐਸ ਬੰਦੇ ਤੇ ਕਹਿ ਤੇ ਵੋਟ ਪੈ ਰਹੀ ਐ ਉਹਨੂੰ ਤੁਸੀਂ ਬੂਥ ਤੇ ਬੈਠੇ ਨਾ ਚੁੱਕੇ ਲਾ ਜਾਂਦੇ ਹੋ ਵੀ ਤੈਨੂੰ ਠਾਣੇ ਸੱਧਿਆ ਜੀ ਤੈਨੂੰ ਫਲਾਣੇ ਦਾ ਸੱਧਿਆ ਜੀ ਕਿਸੇ ਨੂੰ ਕੋਈ ਫੜ ਕੇ ਨਾ ਜਾਂਦਾ ਕਿਸੇ ਨੂੰ ਕੋਈ ਫੜ ਕੇ ਲੱਗਦਾ ਉਹਦੇ ਨਾਲ ਸਾਡੀ ਚੋਣ ਜਿਹੜੀ ਐ ਵੋਟ ਪਰਸੈਂਟ ਪ੍ਰਭਾਵਿਤ ਹੁੰਦੀ ਐ ਇਸ ਕਰਕੇ ਹੁਣ ਵੀ ਫਿਰ ਫਿਰ ਹੋ ਜਾਂਦਾ ਕਿ ਸਰਗੁਛਿਤ ਨਹੀਂ ਤੁਹਾਡੇ ਲੋਕੀ ਦੁਕਾਨਦਾਰਾਂ ਨੂੰ ਦੋਕੇ ਮਾਰਦੇ ਪਰਿਆ ਅਫਸਰ ਮੰਡੀ ਚ ਜਾ ਕੇ ਅਫਸਰ ਦੋਕੇ ਮਾਰਦੇ ਪਰਿਆ ਪੰਚਾਇਤਾਂ ਨੂੰ ਜਾ ਕੇ ਅਫਸਰ ਦੋਕੇ ਮਾਰਦੇ ਪਰਿਆ ਇਹ ਕਬਨਾ ਹੂੰ ਤੇ ਹੁਣ ਜਿੱਤੇ ਜਿੱਤੇ ਪਰ ਕੋਈ ਕੱਲ 2027 ਆਣਦੂ ਸਾਰਾ ਕੁਝ ਬਦਲ ਜਾਊਗਾ